ਔਰ ਨਸ਼ਿਆਂ ਤੋਂ ਦੂਰ ਰਹਿਣ ਦੇ ਵਿੱਚ ਔਰ ਇੱਕ ਚੰਗਾ ਜੀਵਨ ਜਿਉਣ ਦੇ ਵਿੱਚ ਉਹਨਾਂ ਨੂੰ ਪ੍ਰੇਰਨਾਦਾਇਕ ਸਾਬਤ ਹੁੰਦਾ ਹੈ।
ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਉਹ ਵਿੱਢੀ ਹੋਈ ਹੈ ਜੀ ਕਿ ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਦੇ ਵਿੱਚੋਂ ਨਸ਼ੇ ਦਾ ਕੋਹੜ ਜਿਹੜਾ ਛੇਵਾਂ ਦਰਿਆ ਨੂੰ ਖਤਮ ਕਰਨਾ।
ਜਦੋਂ ਵੀ ਕਿਤੇ ਅਸੀਂ ਦੇਖਦੇ ਹਾਂ ਕਿ ਚਾਰ ਨੌਜਵਾਨ ਐਮਐਲਏ ਸਾਹਿਬ ਨੂੰ ਮਿਲਦੇ ਹਨ, ਤਾਂ ਐਮਐਲਏ ਸਾਹਿਬ ਉਹਨਾਂ ਦਾ ਹਾਲ ਚਾਲ ਜਾਣਦੇ ਹਨ, ਉਹਨਾਂ ਦੀ ਵਿੱਦਿਅਕ ਯੋਗਤਾ ਜਾਣਦੇ ਹਨ ਔਰ ਉਹਨਾਂ ਦੇ ਭਵਿੱਖ ਬਾਰੇ ਕੁਛ ਨਾ ਕੁਛ ਉਹਨਾਂ ਨੂੰ ਚੰਗੇ ਸੁਝਾਅ ਜਾਂ ਰਾਏ ਜ਼ਰੂਰ ਦਿੰਦੇ ਹਨ।
ਵਿਧਾਨ ਸਭਾ Nabha ਦੀ ਮੈਂ ਗੱਲ ਕਰਾਂ, ਅਸੀਂ ਸਾਡੇ ਇੱਥੇ ਭੁਪਿੰਦਰ ਸਿੰਘ ਕਲਰ ਮਾਜਰੀ ਸਾਡੇ ਕੋਆਰਡੀਨੇਟਰ ਨੇ ਇਸ ਮੁਹਿੰਮ ਦੇ, ਨਸ਼ਾ ਮੁਕਤੀ ਯੁੱਧ ਯੁੱਧ ਜਿਹੜਾ ਚੱਲ ਰਿਹਾ ਉਹਦੇ। ਔਰ ਅੱਜ ਅਸੀਂ ਜਿੰਨੇ ਸਾਡੇ ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ ਨੇ ਨਸ਼ਾ ਮੁਕਤ ਨੂੰ ਲੈ ਕੇ, ਤਾਂ ਕਿ ਪਿੰਡ ਦੀ ਇੱਕ ਇੱਕ ਰਿਪੋਰਟ ਜਿਹੜੀ ਆ ਸਾਡੇ ਕੋਲ ਆਵੇ, ਸ਼ਹਿਰ ਦੀਆਂ ਕਮੇਟੀਆਂ ਨੇ, ਤੇ ਉਹਦੇ ਵਿੱਚ ਅਸੀਂ ਇਹਨੂੰ ਤਕਰੀਬਨ ਅਸੀਂ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਜੀ।
ਔਰ ਸਾਡੇ ਐਮਐਲਏ ਸਾਹਿਬ ਇਸ ਮੁਹਿੰਮ ਨੂੰ ਹਲਕਾ Nabha ਦੇ ਵਿੱਚ ਬਹੁਤ ਹੀ ਤਨਦੇਹੀ ਦੇ ਨਾਲ ਚਲਾ ਰਹੇ ਹਨ ਔਰ ਅੱਗੇ ਵੀ ਉਮੀਦ ਹੈ ਕਿ ਸਾਡੇ ਨਾਭੇ ਨੂੰ ਇਸ ਮੁਹਿੰਮ ਦੇ ਤਹਿਤ ਨਸ਼ਾ ਮੁਕਤ ਬਣਾਉਣ ਦੇ ਵਿੱਚ ਇਹਨਾਂ ਦਾ ਔਰ ਸਾਰੇ ਪ੍ਰਸ਼ਾਸਨ ਦਾ ਬਹੁਤ ਵੱਡਾ ਯੋਗਦਾਨ ਰਹੇਗਾ।
ਅੱਜ ਪਹਿਲੀਆਂ ਦੋ ਮੀਟਿੰਗਾਂ ਜਿਹੜੀਆਂ ਨੇ ਉਹ ਲਾਇਨ ਕਲੱਬ ਦੇ ਵਿੱਚ ਹੋ ਰਹੀਆਂ ਨੇ ਔਰ ਕੱਲ੍ਹ ਦੋ ਮੀਟਿੰਗਾਂ ਜਿਹੜੀਆਂ ਨੇ ਭਾਦਸੋਂ ਕੋਲੇ ਇੱਕ ਕੋਹੇਨੂਰ ਪੈਲੇਸ ਹੈ ਜੀ, ਉੱਥੇ ਹੋ ਰਹੀਆਂ ਨੇ। ਤੇ ਇਹਦੇ ਵਿੱਚ ਅਸੀਂ ਸਾਰੀਆਂ ਕਮੇਟੀਆਂ ਦੇ ਮੈਂਬਰ ਸਹਿਬਾਨ ਜਿਹੜੇ ਆ ਉਹ ਬੁਲਾਏ ਹੋਏ ਆ ਤੇ ਉਹਨਾਂ ਨਾਲ ਡਿਸਕਸ਼ਨ ਕਰਨ ਵਾਸਤੇ ਜਿਹੜਾ ਜੀ ਪ੍ਰਸ਼ਾਸਨ ਆ, D S P Nabha, S D M Nabha, B D O office ਤੋਂ ਸਾਰੇ ਜਿਹੜੇ ਆ ਆਫੀਸਰ ਸਹਿਬਾਨ ਇੱਥੇ ਹਾਜ਼ਰ ਨੇ ਇਸ ਵਕਤ ਔਰ ਗੱਲਬਾਤ ਹੋ ਰਹੀ ਹੈ ਔਰ ਪੂਰਾ ਜੜੋਂ ਨਸ਼ਾ ਖਤਮ ਕਰਨ ਦੇ ਲਈ ਪਲਾਨਿੰਗ ਜਿਵੇਂ ਸਰਕਾਰ ਪਹਿਲਾਂ ਕੰਮ ਕਰ ਰਹੀ ਹੈ, ਬਹੁਤ ਵੱਡੀ ਕਾਮਯਾਬੀ ਮਿਲੀ ਹੈ।
ਸਾਡੇ ਅੱਜ ਦੇ ਇਸ ਸਮਾਗਮ ਦੇ ਵਿੱਚ ਐਮਐਲਏ ਸਾਹਿਬ ਪਹੁੰਚ ਚੁੱਕੇ ਹਨ ਔਰ ਅਸੀਂ welcome ਕਰਦੇ ਹਾਂ ਐਮਐਲਏ ਸਾਹਿਬ ਦਾ।
ਨਸ਼ਾ ਵੇਚਣ ਵਾਲੇ ਇੱਥੋਂ ਭੱਜ ਗਏ ਨੇ, ਬਹੁਤ ਸਾਰਿਆਂ ਦੇ ਉੱਪਰ ਕੇਸ ਪੈ ਗਏ ਨੇ, ਬਹੁਤ ਸਾਰੇ ਜੇਲ੍ਹਾਂ ਦੇ ਵਿੱਚ ਨੇ। ਉਹਨੂੰ ਪ੍ਰੋਪਰ ਤਰੀਕੇ ਨਾਲ ਇਸ ਗੱਲ ਨੂੰ ਸਦਾ ਸਦਾ ਲਈ ਖਤਮ ਕਰਨ ਵਾਸਤੇ ਇਹ ਮੀਟਿੰਗ ਜਿਹੜੀ ਹੈ ਚੱਲ ਰਹੀ ਹੈ ਵਿਧਾਨ ਸਭਾ Nabha ਦੇ ਵਿੱਚ। ਮੈਂ ਸਾਰੇ ਆਫੀਸਰ ਸਾਹਿਬਾਨ ਦਾ ਔਰ ਸਾਰੇ ਜਿੰਨੇ ਵੀ ਪਿੰਡਾਂ ਦੀਆਂ ਕਮੇਟੀਆਂ ਨੇ ਜਿਹੜੀਆਂ ਨੇ ਡਿਫੈਂਸ ਕਮੇਟੀਆਂ ਨਸ਼ਾ ਮੁਕਤੀ ਨੂੰ ਲੈ ਕੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਹੀ ਉਤਸ਼ਾਹ ਦੇ ਨਾਲ ਉਹ ਮੀਟਿੰਗ ਦਾ ਹਿੱਸਾ ਬਣ ਰਹੇ ਨੇ ਔਰ ਉਹ ਵੀ ਚਾਹੁੰਦੇ ਨੇ ਕਿ ਸਾਡਾ ਪਿੰਡ ਜਾਂ ਸਾਡੇ ਸ਼ਹਿਰ ਦਾ ਵਾਰਡ ਜਿਹੜਾ ਉਹ ਨਸ਼ਾ ਮੁਕਤ ਹੋਵੇ।
ਔਰ ਜਿਹੜੇ ਵੀ ਡਿਫੈਂਸ ਕਮੇਟੀ ਦੇ ਮੈਂਬਰਾਂ ਦੇ I card ਬਣ ਚੁੱਕੇ ਹਨ, ਚੈਕਿੰਗ ਹੋ ਚੁੱਕੀ ਹੈ, ਉਹ ਕਿਰਪਾ ਕਰਕੇ ਆ ਕੇ ਆਪਣੀਆਂ ਕੁਰਸੀਆਂ ਤੇ ਬਿਰਾਜਮਾਨ ਹੋਣ ਜੀ।
ਤੁਸੀਂ ਪਿੰਡਾਂ 'ਚ ਵਿਜ਼ਿਟ ਕਰਦੇ ਹੋ, ਲੋਕ ਕੀ ਕਹਿੰਦੇ ਨੇ?
ਲੋਕ ਜਿਹੜੇ ਆ ਜੀ ਹੁਣ ਪੋਜ਼ੀਟਿਵ ਆਉਣ ਲੱਗ ਗਿਆ ਜੀ। ਪਹਿਲਾਂ ਲੋਕ ਕਹਿੰਦੇ ਸੀ ਵੀ ਇੱਥੇ ਨਸ਼ਾ ਵਿਕਦਾ ਜੀ, ਤੇ ਹੁਣ ਜਿਹੜਾ ਜੀ ਉਹ ਇਹ ਕਹਿੰਦੇ ਨੇ ਕਿ ਵੀ ਨਸ਼ਾ ਜਿਹੜਾ ਵੇਚਣ ਵਾਲਾ ਹੁਣ ਕੋਈ ਨਜ਼ਰ ਨਹੀਂ ਆਉਂਦਾ, ਪਰ ਜਿਹੜੇ ਬੱਚੇ ਸਾਡੇ ਨਸ਼ਾ ਕਰਦੇ ਸੀ ਉਹ ਹੁਣ ਜਿਹੜੀ ਹੈ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਆ ਕਿ ਕਿਵੇਂ ਨਸ਼ਾ ਮੁਕਤੀ ਉਹਨਾਂ ਨੂੰ ਜਿਹੜੇ ਨੇ ਕੇਂਦਰ ਨੇ ਉਹਦੇ ਵਿੱਚ ਐਡਮਿਟ ਕਰਵਾਇਆ ਜਾਵੇ। ਔਰ ਸਰਕਾਰ ਨੇ ਨਸ਼ਾ ਮੁਕਤੀ ਜਿਹੜੇ ਕੇਂਦਰ ਨੇ ਜੀ ਉਹ ਸਥਾਪਿਤ ਕੀਤੇ ਨੇ, ਉੱਥੇ ਫ੍ਰੀ ਆਫ ਕਾਸਟ ਉਹਨਾਂ ਦਾ ਨਸ਼ਾ ਜਿਹੜਾ ਛੁਡਵਾਇਆ ਜਾਂਦਾ। ਤੇ ਪਿੰਡ ਦੇ ਲੋਕ ਇਹ ਗੱਲ ਕਹਿੰਦੇ ਆ ਕਿ ਇਹਨਾਂ ਬੱਚਿਆਂ ਨੂੰ ਦੁਬਾਰਾ ਤੁਸੀਂ ਐਸਟੈਬਲਿਸ਼ ਹੋਣ ਦਾ ਮੌਕਾ ਦਿਓ, ਤੇ ਉਹਦੇ ਉੱਪਰ ਅਸੀਂ ਸਾਰਾ ਗੌਰ ਕਰਕੇ ਬਹੁਤ ਵੱਡੀ ਕਾਮਯਾਬੀ ਜਿਹੜੀ ਹੈ ਪੰਜਾਬ ਸਰਕਾਰ ਨੂੰ ਮਿਲ ਰਹੀ ਹੈ ਤੇ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਇਸ ਗੱਲ ਤੋਂ ਖੁਸ਼ ਨੇ। ਤੇ ਪੰਜਾਬ ਪੁਲਿਸ ਜਿਹੜੀ ਹੈ ਜੀ, ਸਾਡੇ ਡੀ ਜੀ ਪੀ ਪੰਜਾਬ ਔਰ ਸਾਡੇ ਐਸ ਐਸ ਪੀ ਪਟਿਆਲਾ ਵਰੁਣ ਸ਼ਰਮਾ ਜੀ, ਸਾਡੇ ਇੱਥੋਂ ਦੇ ਐਸ ਐਚ ਓ ਸਾਹਿਬਾਨ ਹਲਕਾ Nabha ਦੇ ਤਿੰਨ ਨੇ ਜੀ, ਚੌਂਕੀ ਇੰਚਾਰਜ ਤਿੰਨ ਨੇ, D S P madam Mandeep Kaur ji Nabha, ਸਾਰਾ ਪ੍ਰਸ਼ਾਸਨ ਬੜਾ ਮੁਸਤੈਦੀ ਨਾਲ ਕੰਮ ਕਰ ਰਿਹਾ ਜੀ। ਸੋ ਉਮੀਦ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰ ਰਿਹਾ ਔਰ Nabha ਵਿਧਾਨ ਸਭਾ, ਪੂਰਾ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਜਿਹੜਾ ਬਿਲਕੁਲ ਹੋਏਗਾ ਔਰ ਉਹਦੇ ਲਈ ਜਿਹੜਾ ਜੀ ਟੋਟਲ ਸਿਹਰਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਜਾਊਗਾ, ਕਿਉਂਕਿ ਲੋਕ ਲਹਿਰ ਤੋਂ ਬਿਨਾਂ ਕਿਸੇ ਵੀ ਚੀਜ਼ ਨੂੰ ਖਤਮ ਕਰਨਾ ਬਹੁਤ ਮੁਸ਼ਕਲ ਹੈ। ਇਹ ਲੋਕ ਲਹਿਰ ਬਣਾਉਣ ਵਾਸਤੇ ਇਹ ਮੀਟਿੰਗ ਜਿਹੜੀ ਰੱਖੀ ਗਈ ਤਾਂ ਕਿ ਘਰ ਘਰ ਦੇ ਵਿੱਚ ਸੁਨੇਹਾ ਜਾਵੇ ਕਿ ਨਸ਼ੇ ਕੋਹੜ ਨੇ ਔਰ ਨਸ਼ੇ ਤੋਂ ਬਚਣ ਵਾਸਤੇ ਜਿਹੜਾ ਜੀ ਸਰਕਾਰ ਤੁਹਾਡੇ ਨਾਲ ਹੈ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਪੂਰੇ ਦੇ ਪੂਰੇ ਅਫ- ਅਫਸਰਸ਼ਾਹੀ ਤੁਹਾਡੇ ਨਾਲ ਹੈ। ਔਰ ਕੋਈ ਵੀ ਨਸ਼ਾ ਵੇਚਣ ਵਾਲਾ ਜਿਹੜਾ ਉਹਨੂੰ ਸਿੱਧੀ ਵਾਰਨਿੰਗ ਹੈ ਕਿ ਜਾਂ ਤਾਂ ਇੱਥੋਂ ਛੱਡ ਕੇ ਬਾਹਰ ਚਲੇ ਜਾਓ, ਨਹੀਂ ਤਾਂ ਫਿਰ ਤੁਹਾਡੇ ਤੇ ਪਰਚਾ ਪਾ ਕੇ ਤੁਹਾਡੀ ਪ੍ਰਾਪਰਟੀ ਕੁਰਕ ਕੀਤੀ ਜਾਏਗੀ, ਤੁਹਾਡੀ ਜਾਇਦਾਦ ਕੁਰਕ ਕੀਤੀ ਜਾਏਗੀ, ਤੁਹਾਡੇ ਤੇ ਪਰਚਾ ਪਏਗਾ, ਪੂਰੇ ਦਾ ਪੂਰਾ ਪਰਿਵਾਰ ਜਿਹੜਾ ਉਹ ਜੇਲ੍ਹ 'ਚ ਹੋਏਗਾ ਜੀ।
ਰਾਜਾ ਵੜਿੰਗ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ ਪਾਕਿਸਤਾਨ ਤੇ ਗੈਂਗਸਟਰ ਵੱਲੋਂ WhatsApp ਕਾਲ ਰਾਹੀਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਦੇ ਬਾਰੇ ਤਾਂ ਮੇਰੇ ਕੋਲ ਜ਼ਿਆਦਾ ਕੋਈ ਇਨਫੋਰਮੇਸ਼ਨ ਹੈ ਨਹੀਂ, ਪਰ ਰਾਜਾ ਵੜਿੰਗ ਜੀ ਹੋਰਾਂ ਨੇ ਜਿਹੜੀ ਇੱਕ ਸ਼ਬਦਾਵਲੀ ਆ ਕਾਲਾ ਜਾਂ ਐਸਸੀ ਭਾਈਚਾਰੇ ਵਾਸਤੇ ਲਫ਼ਜ਼ ਯੂਜ਼ ਕੀਤਾ ਨਾ, ਬੜਾ ਇਤਰਾਜ਼ ਹੈ ਇੱਥੇ ਜੀ, ਬੜਾ ਮਨ ਦੇ ਵਿੱਚ ਗੁੱਸਾ ਜੀ ਇਸ ਗੱਲ ਨੂੰ ਲੈ ਕੇ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਤਿੰਨ ਤਿੰਨ ਚਾਰ ਚਾਰ ਵਾਰ ਐਮਐਲਏ ਐਮਪੀ ਬਣ ਗਏ ਹੁਣ ਲੁਧਿਆਣੇ ਤੋਂ, ਮਿਨਿਸਟਰ ਬਣ ਪੰਜਾਬ ਸਰਕਾਰ ਦੇ ਵਿੱਚ, ਔਰ ਇਹਨਾਂ ਨੂੰ ਪਤਾ ਹੀ ਨਹੀਂ ਕਿ ਅਗਰ ਦੇਸ਼ ਦਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਉਹ ਆਪਣੀ ਲਿਆਕਤ ਦੇ ਸਿਰ ਤੇ ਗ੍ਰਹਿ ਮੰਤਰੀ ਬਣੇ ਆ ਜੀ, ਉਹ ਇਸ ਕਰਕੇ ਨਹੀਂ ਬਣੇ ਕਿ ਉਹ ਐਸਸੀ ਸਮਾਜ ਦੇ ਵਿੱਚੋਂ ਸੀਗੇ, ਪਰ ਐਸਸੀ ਸਮਾਜ ਨੂੰ ਇਸ ਕਰਕੇ ਉਭਾਰਨਾ ਕਿ ਜੀ ਉਹਨਾਂ ਨੂੰ ਚੱਕ ਕੇ ਕਾਂਗਰਸ ਪਾਰਟੀ ਨੇ ਦੇਖੋ ਕਿੱਡਾ ਵੱਡਾ ਰੁਤਬਾ ਦਿੱਤਾ ਹੈ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਉਨ- ਅ, ਕ- ਕਾਂਗਰਸ ਸਰਕਾਰ ਦਾ, ਪਰ ਇਹ ਲਫ਼ਜ਼ ਜਿਹੜਾ ਉਹਨਾਂ ਨੇ ਕਿਹਾ ਨਾ ਜੀ, ਇਹ ਕਾਲਾ ਜਾਂ ਗਰੀਬ ਜਾਂ ਉਹਨੂੰ ਚੱਕ ਕੇ, ਇਹ what is this ਜੀ? ਕੋਈ ਕੋਈ ਐਸਸੀ ਕੋਈ ਵਿਚਾਰਾ ਥੋੜਾ ਜੀ, ਐਸਸੀ ਇੱਕ ਸਿਟੀਜ਼ਨ ਹੈ ਜੀ ਭਾਰਤ ਦੇਸ਼ ਦਾ, ਉਹਦੇ ਕੋਲੇ ਰਾਈਟ ਹੈ ਜੀ ਆਪਣਾ, ਸੰਵਿਧਾਨ ਦੇ ਵਿੱਚ ਲਿਖਿਆ ਹੈ ਜੀ ਸਾਰਾ ਕੁਝ। ਠੀਕ ਹੈ ਜੀ। ਅੱਜ ਅੱਜ Nabha ਸੀਟ ਰਿਜ਼ਰਵ ਹੈ ਜੀ, ਇਹ ਸੰਵਿਧਾਨ ਮੁਤਾਬਕ ਰਿਜ਼ਰਵ ਹੈ ਜੀ, ਇਹ ਕੋਈ ਕਿਸੇ ਦੇ ਕਹਿਣ ਤੇ ਜਾਂ ਤਰਸ ਦੇ ਆਧਾਰ ਤੇ ਥੋੜਾ ਰਿਜ਼ਰਵ ਹੈ ਜੀ। ਸੋ ਇਹ ਜਿਹੜਾ ਸਿਸਟਮ ਹੈ ਨਾ ਜੀ ਸਾਡੇ ਸਮਾਜ ਦਾ, ਉਹਦੇ ਵਿੱਚ ਐਸਸੀ ਸਮਾਜ ਦਾ ਬਹੁਤ ਵੱਡਾ ਯੋਗਦਾਨ ਹੈ। ਜਿੰਨੀਆਂ ਸੜਕਾਂ ਬਣਦੀਆਂ ਨੇ, ਜਿੰਨੀ ਖੇਤੀਬਾੜੀ ਹੋ ਰਹੀ ਹੈ, ਜਿੰਨੀਆਂ ਫੈਕਟਰੀਆਂ ਚੱਲਦੀਆਂ ਨੇ, ਜਿੰਨੀ ਲੇਬਰ ਦਾ ਕੰਮ ਹੈ, ਜਿੰਨੇ ਵੱਡੇ ਵੱਡੇ ਆਪਾਂ ਬਿਲਡਿੰਗਾਂ ਦੇਖਦੇ ਹਾਂ ਵੱਡੇ ਵੱਡੇ ਸ਼ਹਿਰਾਂ 'ਚ, ਜਿੰਨੀ ਢੋ ਢੁਆਈ ਹੈ, ਜਿੰਨੇ ਟਰੱਕ ਡਰਾਈਵਰ ਸਾਡੇ ਭਰਾ ਜਿੰਨੇ ਕੰਮ ਕਰਦੇ ਨੇ ਸਾਰਾ, ਉਹ ਆਪਣੇ ਉਹੀ ਲੋਕ ਨੇ ਜਿਹੜੇ ਜਿਹੜੇ ਰੋਜ਼ ਮਿਹਨਤ ਮਜ਼ਦੂਰੀ ਕਰਕੇ ਕਮਾਉਣ ਵਾਲੇ ਲੋਕ ਨੇ ਜੀ। ਉਹਨਾਂ ਬਾਰੇ ਫਿਰ ਇਹਨਾਂ ਦੀ ਕੀ ਸੋਚ ਹੋਏਗੀ ਜੀ? ਸੋ ਪੁਤਲਾ ਵੀ ਫੂਕਿਆ ਸੀ Nabha ਦੇ ਵਿੱਚ ਔਰ ਅ, ਗੱਲਬਾਤ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਸਾਡੀ ਸਾਰੀ ਟੀਮ ਔਰ ਸਾਰੇ ਇਕੱਲਾ ਇਹਦੇ ਵਿੱਚ ਪੋਲੀਟੀਕਲ ਮਾਮਲਾ ਨਹੀਂ ਕੋਈ ਵੀ ਜੀ, ਕਿਸੇ ਪਾਰਟੀ ਵਿਅਕਤੀ ਵਿਸ਼ੇਸ਼ ਦਾ ਮਾਮਲਾ ਨਹੀਂ ਹੈ। ਇਹ ਮਾਮਲਾ ਤਾਂ ਪੰਜਾਬ ਦੇ ਜੁੜੇ ਗਰੀਬ ਲੋਕਾਂ ਦੀ ਮਾਨਸਿਕਤਾ ਪ੍ਰਤੀ ਸੋਚ ਨੂੰ ਉਜਾਗਰ ਕਰਨ ਵਾਲਾ ਜੀ, ਕਿ ਕੈਸੀ ਉਹਨਾਂ ਦੀ ਸੋਚ ਹੋਏਗੀ, ਕਿ ਕਿੰਨੇ ਕੁ ਮਾਨਸਿਕ ਰੋਗੀ ਹੋਣਗੇ ਜੀ ਉਹ, ਜਿਨ੍ਹਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਬਸੀ ਪਈ ਹੈ ਕਿ ਜੀ ਐਸਸੀ ਜਿਹੜਾ ਜੀ ਉਹ ਅ, ਗਰੀਬ ਜਿਹਾ ਜੀ, ਕਾਲੇ ਜਿਹੇ ਰੰਗ ਦਾ ਹੈ ਜੀ। What is this?
ਨਹੀਂ, ਐਸਸੀ ਦੇ ਸਿਰ ਤੇ ਤੇ ਫਿਰ ਵੋਟਾਂ ਵੀ ਲੈਂਦੇ ਰਹੇ ਨੇ, ਜਿੱਤਦੇ ਵੀ ਰਹੇ ਨੇ।
ਬਿਲਕੁਲ ਜੀ, ਕਿਉਂ ਨਹੀਂ ਜਿੱਤਦੇ ਰਹੇ ਜੀ? ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ ਮੈਡਮ ਦ੍ਰੋਪਦੀ ਮੁਰਮੂ ਜੀ ਐਸਸੀ ਸਮਾਜ ਚੋਂ ਨੇ ਜੀ, ਕਿੱਡੇ ਕਿੱਡੀ ਵੱਡੀ ਗੱਲ ਹੈ ਜੀ। ਔਰ ਉਹ ਇਸ ਕਰਕੇ ਨਹੀਂ ਵੀ ਉਹ ਐਸਸੀ ਸਮਾਜ ਚੋਂ ਨੇ ਜੀ, ਉਹ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਹੈ ਜੀ।
ਠੀਕ ਹੈ ਜੀ। ਭੀਮ ਰਾਓ ਅੰਬੇਦਕਰ ਸਾਹਿਬ ਹੋਰਾਂ ਦਾ ਮੁਕਾਬਲਾ ਮੈਨੂੰ ਤੁਸੀਂ ਦੱਸੋ ਜੀ, ਜਿੰਨੀਆਂ ਡਿਗਰੀਆਂ ਉਹਨਾਂ ਕੋਲੇ ਸੀਗੀਆਂ ਕਿਸੇ ਕੋਲ ਸੀਗੀਆਂ ਜੀ? ਉਹ ਜਦੋਂ ਸਰਕਾਰ ਬਣੀ ਭਾਰਤ ਆਜ਼ਾਦ ਹੋਣ ਤੋਂ ਬਾਅਦ, ਤਾਂ ਉਹਦੇ ਵਿੱਚੋਂ ਕਾਨੂੰਨ ਮੰਤਰੀ ਬਣੇ ਤੇ ਉਹ ਆਪਣੀ ਲਿਆਕਤ ਕਰਕੇ ਬਣੇ ਨੇ ਜੀ। ਇਸ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ ਵੀ ਸੰਵਿਧਾਨ ਤੁਸੀਂ ਬਣਾਓ, ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਸੀ। ਆਪਾਂ ਇਸ ਗੱਲ ਨੂੰ ਇਸ ਤਰੀਕੇ ਨਾਲ ਕਹਿਣਾ ਵੀ ਗਰੀਬ ਜੇ, ਵਿਚਾਰੇ ਜੇ, ਕਾਲੇ ਜੇ, ਕੰਮ ਕਰਨ ਵਾਲੇ ਮਜ਼ਦੂਰ, ਇਹਨਾਂ ਨੂੰ ਅਸੀਂ ਮੌਕਾ ਦਿੱਤਾ, ਇਹ ਇਹਦਾ ਮਤਲਬ ਕੀ ਬਣਦਾ ਜੀ? ਇਹ ਇਹ ਤਾਂ ਸਰਾਸਰ ਬਹੁਤ ਗਲਤ ਹੈ ਜੀ। ਬਾਕੀ ਜਿਹੜੀ ਕੋਈ ਤੁਸੀਂ ਕਹਿੰਦੇ ਵੀ ਕੋਈ ਧਮਕੀ ਦਿੱਤੀ ਹੈ, ਇਹ ਬਿਲਕੁਲ ਇਹ ਮਤਲਬ ਇੱਦਾਂ ਦੀ ਕੋਈ ਗਲਤ ਹਰਕਤ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ। ਬੇਸ਼ੱਕ ਉਹਨਾਂ ਨੇ ਗਲਤ ਬੋਲਿਆ, ਪਰ ਇੱਕ ਲੀਡਰ ਨੇ ਕਿਸੇ ਪਾਰਟੀ ਦੇ, ਔਰ ਲਾਅ ਐਂਡ ਆਰਡਰ ਜਿਹੜਾ ਮੁੱਖ ਮੰਤਰੀ ਸਾਹਿਬ ਹੋਰੀ ਖੁਦ ਦੇਖ ਰਹੇ ਨੇ ਔਰ ਉਹਦੀ ਪ੍ਰੋਪਰ ਤਹਿਕੀਕਤ ਕਰ ਲੈਣਗੇ ਜੀ।
ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਜਿਹੜੀ ਆਹ ਮੁਹਿੰਮ ਚਲਾਈ ਗਈ ਹੈ ਨਸ਼ਿਆਂ ਵਿਰੁੱਧ, ਬਹੁਤ ਫਾਇਦੇਮੰਦ ਹੈ। ਔਰ ਜਿਹੜੀ ਮਾਰਚ ਤੋਂ ਜਿਹੜੀ ਇਹ ਮੁਹਿੰਮ ਚਲਾਈ ਹੈ, ਇਹਦੇ ਵਿੱਚ ਓਵਰਆਲ ਜਿਹੜੇ ਹੈਗੇ ਨੇ, ਅੱਜ ਡੀਜੀ ਸਾਹਿਬ ਦਾ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸੀ ਵੀ ਇਹ ਬਹੁਤ ਹਜ਼ਾਰਾਂ ਦੀ ਇੱਕ ਤਾਦਾਦ ਦੇ ਵਿੱਚ ਜਿਹੜੇ ਪਰਚੇ ਦਰਜ ਹੋਏ ਨੇ। ਨਾਭੇ ਦੇ ਵਿੱਚ ਵੀ ਜਿਹੜਾ ਜਦੋਂ ਦੀ ਇਹ ਮੁਹਿੰਮ ਚੱਲੀ ਹੈ, ਬਹੁਤ ਕਮਰਸ਼ੀਅਲ ਕੁਆਂਟਿਟੀ ਦੇ ਪਰਚੇ ਦਰਜ ਹੋਏ ਨੇ, ਛੋਟੇ ਪਰਚੇ ਵੀ ਦਰਜ ਹੋਏ ਨੇ। ਇਹਦੇ ਵਿੱਚ ਸਕੇਤ ਹਸਪੀਟਲਾਂ ਵਿੱਚ ਵੀ ਜਿਹੜੇ ਹੈਗੇ ਨੇ ਦਾਖਲ ਕਰਵਾਏ ਗਏ ਨੇ। ਜੋ ਉਪਰਾਲਾ ਸਰਕਾਰ ਦਾ ਚੱਲ ਰਿਹਾ ਔਰ ਬਹੁਤ ਵਧੀਆ ਕੋਆਰਡੀਨੇਟ ਜਿਹੜਾ ਅੱਜ ਕਮੇਟੀਜ਼ ਬਣਾਈ ਗਈਆਂ ਨੇ ਅਰਬਨ ਲੈਵਲ 'ਤੇ, ਵਾਰਡ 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 ਵਾਰਡਾਂ ਦੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਬਣੀਆਂ ਨੇ ਕਮੇਟੀਆਂ। ਇਹਦਾ ਜਿਹੜਾ ਬਹੁਤ ਫਾਇਦਾ ਹੋਊਗਾ ਇਸ ਗੱਲ ਦਾ ਵੀ ਇਹਦੇ ਨਾਲ ਜਿਹੜਾ ਹੈਗਾ ਸਿੱਧਾ ਐਡਮਿਨਿਸਟ੍ਰੇਸ਼ਨ ਨਾਲ ਸੰਪਰਕ ਬਣੂਗਾ ਔਰ ਜਿਹੜਾ ਹੈਗਾ ਇਹਦੇ 'ਤੇ ਨਸ਼ਿਆਂ ਦੇ ਵਿਰੁੱਧ ਠੱਲ ਪਏਗੀ।
ਲੋਕਾਂ ਨੇ ਕੀ ਵਿਸ਼ਵਾਸ ਦਵਾਇਆ?
ਤੇ ਲੋਕਾਂ ਦਾ ਵਿਸ਼ਵਾਸ ਇਹ ਆ ਵੀ ਇਹਨਾਂ ਦੇ ਇਹਨਾਂ ਦੇ ਅਸੀਂ ਮੈਂਬਰ ਮਰਜ਼ੀ ਨਾਲ ਮੈਂਬਰ ਚੁਣਵਾਏ ਨੇ, ਜਿਹੜੇ ਮੈਂਬਰ ਇਹਨਾਂ ਦੇ ਮੈਂਬਰਸ ਨੇ, ਇਹੀ ਜਿਹੜਾ ਉੱਥੇ ਸਾਨੂੰ ਫੀਡਬੈਕ ਦੇਣਗੇ, ਪਿੰਡ ਦੀ ਦੇਣਗੇ। ਜੇ ਕੋਈ ਦੁੱਖ ਤਕਲੀਫ ਹੋਊਗੀ ਇਹਨਾਂ ਦੇ ਜਿਹੜਾ ਨਸ਼ਿਆਂ ਵਿਰੁੱਧ ਕੋਈ ਇਨਫੋਰਮੇਸ਼ਨ ਹੋਊਗੀ, ਸਾਨੂੰ ਸਾਨੂੰ ਦੇਣਗੇ ਜੀ।
ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਉਲੀਕੀ ਗਈ ਹੈ, ਉਹ ਅਸੀਂ ਪਿੰਡ ਪਿੰਡ ਜਾ ਕੇ ਉਸ ਦੇ ਤਹਿਤ ਜਿਹੜੀਆਂ ਕਮੇਟੀਆਂ ਬਣਾਈਆਂ ਸੀਗੀਆਂ ਬੀ ਡੀ ਸੀ ਵਾਰਡਾਂ ਦੇ ਵਿੱਚ, ਉਹਨਾਂ ਦੀ ਅੱਜ ਪ੍ਰਸ਼ਾਸਨ ਦੇ ਨਾਲ ਵਿਸ਼ੇਸ਼ ਜਿਹੜੀ ਮੀਟਿੰਗ ਰੱਖੀ ਗਈ ਹੈ। ਇਸ ਨੂੰ ਅੱਗੇ ਲਿਜਾਂਦੇ ਹੋਏ ਜਿਹੜੀਆਂ ਮੀਟਿੰਗਾਂ ਨੇ, ਅਸੀਂ ਇਹ ਲੋਕ ਲਹਿਰ ਤੋਂ ਬਿਨਾਂ ਜਿਹੜੀ ਮੁਹਿੰਮ ਆ ਇਹ ਨੇਪਰੇ ਨਹੀਂ ਚੜ੍ਹ ਸਕਦੀ। ਪਿੰਡਾਂ ਦੇ ਅਸੀਂ ਵੀ ਗਏ, ਜਿਹੜੀਆਂ ਮਾਵਾਂ ਸੀ ਜਿਨ੍ਹਾਂ ਦੇ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਗਏ ਸੀ, ਜੋ ਉਹ ਮੌਤ ਦੇ ਨਿਗਾਲ ਲਿਆ ਉਹਨਾਂ ਨੂੰ, ਔਰ ਮਾਵਾਂ ਉਹ ਬਹੁਤ ਧੰਨਵਾਦ ਕਰਦੇ ਨੇ ਜਿਹੜੀ ਮੁਹਿੰਮ ਪਹਿਲਾਂ ਕਿਉਂ ਨਹੀਂ ਚਲਾਈ ਗਈ। ਚਲੋ ਸਰਕਾਰ ਜਦੋਂ ਆਈ, ਪਹਿਲੀਆਂ ਸਰਕਾਰਾਂ ਨੇ ਇਹਨੂੰ ਨਸ਼ੇ ਨੂੰ ਬੜਾਵਾ ਦਿੱਤਾ। ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਆਈ ਆ, ਇਹਨੇ ਪਹਿਲਾਂ ਹੀ ਮੈ ਮੈਨੀਫੈਸਟੋ ਦੇ ਵਿੱਚ ਵੀ ਰੱਖਿਆ ਸੀ ਵੀ ਜਿਹੜਾ ਅਸੀਂ ਨਸ਼ਾ ਆਉਣ ਸਾਰ ਅਸੀਂ ਜਿਹੜਾ ਇਹਨੂੰ ਖਤਮ ਕਰਾਂਗੇ, ਔਰ ਸਰਕਾਰ ਉਸ ਮੁਹਿੰਮ ਦੇ ਉਸ ਵਾਅਦੇ ਦੇ ਉੱਪਰ ਖਰਾ ਉਤਰਦੀ ਹੋਈ ਜਿਹੜੀ ਮੁਹਿੰਮ ਨੂੰ ਪੂਰ ਜ਼ੋਰ 'ਤੇ ਸਭ ਤੋਂ ਜਿਹੜਾ ਵੱਧ ਜਿਹੜਾ ਜ਼ੋਰ ਆ, ਜਿਹੜਾ ਨਸ਼ੇ ਜਿਹੜੀ ਲੱਗਿਆ ਪੰਜਾਬ ਦੇ ਵਿੱਚ, ਡਰੱਗਜ਼ ਆ, ਉਹਨੂੰ ਰੋਕਣ ਤੇ ਲੱਗੀ ਹੋਈ ਆ। ਪਹਿਲਾਂ ਛੋਟੇ ਛੋਟੇ ਮਾਸੀ ਜਿਹੜੇ ਵੱਡੇ ਮਾਸੀ ਜਿਹੜੇ ਫੜੇ ਗਏ ਨੇ ਔਰ ਅੱਗੋਂ ਉਮੀਦ ਕਰਦੇ ਹਾਂ ਜਿਹੜੇ ਵੀ ਡੀ ਸੀ ਕਮੇਟੀ ਮੈਂ ਨੇ ਉਹ ਸਰਕਾਰ ਦਾ ਪੂਰਨ ਸਹਿਯੋਗ ਦੇਣਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਪ੍ਰਸ਼ਾਸਨ ਨੇ ਜੋ ਇਹ ਪ੍ਰਬੰਧ ਕੀਤੇ ਨੇ, ਪ੍ਰਸ਼ਾਸਨ ਨਾਲ ਜੋ ਮੀਟਿੰਗ ਕੀਤੀ ਹੈ, ਸਾਰੇ ਬਲਾਕ ਇੰਚਾਰਜ, ਪ੍ਰਸ਼ਾਸਨ ਦਾ, ਵਿਸ਼ੇਸ਼ ਤੌਰ 'ਤੇ ਸਾਡੇ ਐਮ ਐਲ ਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਜਿਹੜਾ ਇਹ ਪ੍ਰਬੰਧ ਹੋਇਆ, ਬਹੁਤ ਬਹੁਤ ਧੰਨਵਾਦ ਕਰਦੇ।